ਜਿੱਥੇ ਅੜ ਜਾਂਦੇ ਨੇ, ਉੱਥੇ ਖੜ ਜਾਂਦੇ ਨੇ।
ਬੋਲੇ ਸੋ ਨਿਹਾਲ।
ਇਹ ਅੜੇ ਕਿਉਂ? ਕਿਉਂਕਿ ਪਿਛਲੇ ਦੋ ਸਾਲ ਤੋਂ ਨਿਰੰਤਰ ਗੁਰੂ ਦੀ ਨਗਰੀ ਨੂੰ ਨਰਕ ਦਾ ਢੇਰ ਬਣਾ ਕੇ ਰੱਖਤਾ ਇਹਨਾਂ ਨੇ। ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਨੇ, ਸੀਵਰੇਜ ਬੰਦ ਪਏ ਨੇ, ਲਾਈਟਾਂ ਬੰਦ ਨੇ। ਔਰ ਤੁਸੀਂ ਪ੍ਰਧਾਨ ਜੀ ਤੁਰ ਕੇ ਹੀ ਆਏ ਜੇ, ਹਾਲਾਤ ਕੀ ਸੀ ਸਾਡਾ ਬਾਜਵਾ ਸਾਹਿਬ ਜਦੋਂ ਤੁਰ ਕੇ ਆਉਂਦੇ? ਸੜਕਾਂ ਦੇ ਟੋਏ, ਲਾਅ ਐਂਡ ਆਰਡਰ ਸ਼ਹਿਰ 'ਚ ਜਾ ਕੇ ਪਤਾ ਕਰ ਲਓ, ਕੋਈ ਗਲੀ ਮਹੱਲੇ ਦੇ ਵਿੱਚ ਭੈਣ ਸਾਡੀ ਕੋਈ ਬਾਲੀ ਪਾ ਕੇ ਵੀ ਨਹੀਂ ਨਿਕਲਦੀ ਡਰਦੀ। ਪਿੰਡਾਂ ਦੇ ਵਿੱਚ ਲੋਕ ਛੇ ਵਜੇ ਘਰਾਂ 'ਚ ਵੜ ਜਾਂਦੇ, ਫਿਰੌਤੀਆਂ ਸ਼ਰੇਆਮ ਮੰਗੀਆਂ ਜਾ ਰਹੀਆਂ ਨੇ, ਸ਼ਰੇਆਮ। ਜਿਨ੍ਹਾਂ ਤੇ ਅਸੀਂ ਸੁਰੱਖਿਆ ਦੀ ਆਸ ਕਰਦੇ ਹਾਂ, ਉਹਨਾਂ ਦੇ ਘਰ ਖੁਦ ਥਾਣਿਆਂ ਦੇ ਉੱਤੇ ਬੰਬ ਸੁੱਟੇ ਜਾ ਰਹੇ। ਜਿੱਥੇ ਅੜ ਜਾਂਦੇ ਨੇ, ਉੱਥੇ ਖੜ ਜਾਂਦੇ ਨੇ।
ਬੋਲੇ ਸੋ ਨਿਹਾਲ।
ਇਹ ਅੜੇ ਕਿਉਂ? ਕਿਉਂਕਿ ਪਿਛਲੇ ਦੋ ਸਾਲ ਤੋਂ ਨਿਰੰਤਰ ਗੁਰੂ ਦੀ ਨਗਰੀ ਨੂੰ ਨਰਕ ਦਾ ਢੇਰ ਬਣਾ ਕੇ ਰੱਖਤਾ ਇਹਨਾਂ ਨੇ। ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਨੇ, ਸੀਵਰੇਜ ਬੰਦ ਪਏ ਨੇ, ਲਾਈਟਾਂ ਬੰਦ ਨੇ। ਔਰ ਤੁਸੀਂ ਪ੍ਰਧਾਨ ਜੀ ਤੁਰ ਕੇ ਹੀ ਆਏ ਜੇ, ਹਾਲਾਤ ਕੀ ਸੀ ਸਾਡਾ ਬਾਜਵਾ ਸਾਹਿਬ ਜਦੋਂ ਤੁਰ ਕੇ ਆਉਂਦੇ? ਸੜਕਾਂ ਦੇ ਟੋਏ, ਲਾਅ ਐਂਡ ਆਰਡਰ ਸ਼ਹਿਰ 'ਚ ਜਾ ਕੇ ਪਤਾ ਕਰ ਲਓ, ਕੋਈ ਗਲੀ ਮਹੱਲੇ ਦੇ ਵਿੱਚ ਭੈਣ ਸਾਡੀ ਕੋਈ ਬਾਲੀ ਪਾ ਕੇ ਵੀ ਨਹੀਂ ਨਿਕਲਦੀ ਡਰਦੀ। ਪਿੰਡਾਂ ਦੇ ਵਿੱਚ ਲੋਕ ਛੇ ਵਜੇ ਘਰਾਂ 'ਚ ਵੜ ਜਾਂਦੇ, ਫਿਰੌਤੀਆਂ ਸ਼ਰੇਆਮ ਮੰਗੀਆਂ ਜਾ ਰਹੀਆਂ ਨੇ, ਸ਼ਰੇਆਮ। ਜਿਨ੍ਹਾਂ ਤੇ ਅਸੀਂ ਸੁਰੱਖਿਆ ਦੀ ਆਸ ਕਰਦੇ ਹਾਂ, ਉਹਨਾਂ ਦੇ ਘਰ ਖੁਦ ਥਾਣਿਆਂ ਦੇ ਉੱਤੇ ਬੰਬ ਸੁੱਟੇ ਜਾ ਰਹੇ।